ਹਰੀਆਂ ਪੱਗਾਂ, ਹਰੀਆਂ ਚੁੰਨੀਆਂ, ਪਗੜੀ ਸੰਭਾਲ ਲਹਿਰ ਦੀ ਯਾਦ ਚੇਤੇ ਕਰਵਾ ਰਹੀਆਂ ਤਸਵੀਰਾਂ ਉੱਨੀ ਸੌ ਸੱਤ ਦੀਆਂ ਨਹੀਂ, ਦੋ ਹਜ਼ਾਰ ਇੱਕੀ ਦੀਆਂ ਨੇ। ਕਿਸਾਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ chacha ajit singh ਨੂੰ ਸ਼ਰਧਾਂਜਲੀ ਦਿੱਤੀ। Punjab ਸਣੇ ਪੂਰੇ ਦੇਸ਼ ਦੇ ਵਿੱਚ ਪਗੜੀ ਸੰਭਾਲ ਦਿਹਾੜਾ ਇਉਂ ਹੀ ਮਨਾਇਆ ਗਿਆ। ਲੋਕ ਘਰਾਂ ਤੋਂ ਬਾਹਰ ਨਿਕਲੇ ਤੇ ਕਿਸਾਨਾਂ ਦਾ ਪੱਖ ਪੂਰਿਆ, ਨਾਲ ਹੀ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ।
ਇਸ ਹੁਣ ਪਗੜੀ ਦੇ ਕਾਰਨ ਹੀ ਅਸੀਂ ਹੁਣ ਇਹ ਜਿਹੜਾ ਆਪਣਾ ਇਹ ਚੱਲ ਰਿਹਾ ਪ੍ਰੋਟੈਸਟ, ਇਹਦੇ 'ਚ ਜੋਸ਼ ਭਰ ਗਿਆ। ਅਸੀਂ ਇਸ ਕਰਕੇ ਨਹੀਂ ਪਿੱਛੇ ਹੁਣ ਹਟਣਾ ਹੈਗਾ। ਇਸ ਪਗੜੀ ਨੇ ਸਾਨੂੰ ਹੋਰ ਜੋਸ਼ ਭਰਤਾ ਸਾਡੇ ਵਿੱਚ ਵੀ ਅਸੀਂ ਇਹ ਜਿਹੜੇ ਬਿੱਲ ਆ ਇਹ ਤਿੰਨ ਵਾਪਸ ਕਰਾ ਕੇ ਲੈਣੇ ਹਰ ਹਾਲਤ 'ਚ।
ਤੇ ਅੱਜ ਜਿਹੜੀਆਂ ਸਰਕਾਰਾਂ ਨੇ, ਸਾਡੇ ਮਸਲਾ ਪਗੜੀ ਦਾ ਆ ਗਿਆ ਜੀ, ਸਾਨੂੰ ਮੁਜ਼ਾਹਰੇ ਬਣਾਉਣਾ ਚਾਹੁੰਦੀ ਹੈ ਵੀ ਇਹ ਲੇਬਰ ਕਲਾਸ ਬਣਾਉਣਾ ਚਾਹੁੰਦੀ ਹੈ, ਸਾਨੂੰ ਚਾਹੁੰਦੀ ਹੈ ਵੀ ਜ਼ਮੀਨਾਂ ਖੋਹ ਲਈਏ ਸਾਡੇ ਤੋਂ ਤੇ ਦਿਹਾੜੀਦਾਰ ਬਣ ਜਾਣ, ਪਰ ਇਹ ਹੋ ਨਹੀਂ ਸਕਦਾ। ਸਾਡਾ ਮਸਲਾ ਪੱਗ ਦਾ। ਅੱਜ ਇਸੇ ਕਰਕੇ ਪੱਗ ਨੂੰ ਤਰਜੀਹ ਦਿੰਦੇ ਹੋਏ, ਕਿਉਂਕਿ ਪੱਗ ਦਾ ਸਾਡਾ ਇਤਿਹਾਸ ਬਹੁਤ ਵੱਡਾ ਹੈ, ਇਸ ਪੱਗ ਨੂੰ ਬਚਾਉਣ ਪਿੱਛੇ ਅਸੀਂ ਬਹੁਤ ਸ਼ਹਾਦਤਾਂ ਦਿੱਤੀਆਂ ਨੇ।
अ, मोदी सरकार को ये लगता है कि किसान अनपढ़ है, उनको अ, उनके सामने कुछ रूल्स एंड रेगुलेशन बना दिए गए हैं जो कि उनको लगता है कि वो अनपढ़ है, किसानों को ये चीज़ें समझ ही नहीं आएंगी। बट एक एक किसान को सब कुछ पता है कि वो अनपढ़ नहीं है, उनको एक एक लॉ का पता है कि वो हमारे लिए ठीक नहीं है, उनके हक में नहीं है, इसीलिए आज इतने बड़े लेवल पे वो दिल्ली पे खड़े हैं।
ਅਸੀਂ ਸੰਘਰਸ਼ਾਂ ਦੇ ਵਿੱਚੋਂ ਹੀ ਕੋਈ ਹੱਲ ਕਰਦੇ ਹਾਂ। ਸਾਨੂੰ ਝਿਪਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਸੰਘਰਸ਼ ਕਰਨ ਦੀ ਲੋੜ ਹੈ। ਉਹਨਾਂ ਨੂੰ ਇਹ ਅੱਜ ਦਾ ਦਿਨ ਸਾਡਾ ਸਮਰਪਿਤ ਹੈ। ਜਿਹੜੀ ਹੈਗੀ ਸੰਘਰਸ਼ ਲੰਮਾ ਚੱਲਣ ਦੀ ਗੱਲ, ਇਹ ਸਰਕਾਰ ਜਿੰਨਾ ਮਰਜ਼ੀ ਲੰਮਾ ਚਲਾ ਲੇ, ਕਿਸਾਨ ਡੋਲਣ ਵਾਲੇ ਨਹੀਂ, ਨਾ ਕਿਸਾਨਾਂ ਦੇ ਦ੍ਰਿੜ ਇਰਾਦੇ ਨੇ।
ਵੀ ਭਗਤ ਸਿੰਘ ਦਾ ਜਨਮ ਵੀ ਬਾਅਦ ਚ ਹੋਇਆ ਤੇ ਉਹ ਫਾਂਸੀ ਵੀ ਚੜ੍ਹ ਗਿਆ। ਦੇਖੋ ਕਿੰਨਾ ਸਮਾਂ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਲੱਗਿਆ ਸੀ। ਅੱਜ ਵੀ ਇਹ ਜਿਹੜੇ ਤੋਮਰ ਹੋਣੀ ਜਾਂ ਮੋਦੀ ਹੋਣੇ ਆ, ਇਹ ਮਾੜੇ ਮੋਟੇ ਨਾਲ ਨਹੀਂ ਨਿਕਲਣੇ। ਇਹ ਲੰਮਾ ਸੰਘਰਸ਼ ਚੱਲੂਗਾ, ਚਲਾਵਾਂਗੇ, ਹੌਸਲੇ ਬੁਲੰਦ ਨੇ, ਜਿੱਤ ਯਕੀਨੀ ਹੋਊਗੀ।
ਅਜੀਤ ਸਿੰਘ ਨੇ ਅੰਗਰੇਜ਼ ਹਕੂਮਤ ਦੇ ਖਿਲਾਫ ਪਗੜੀ ਸੰਭਾਲ ਲਹਿਰ ਸ਼ੁਰੂ ਕੀਤੀ ਸੀ ਤੇ ਇਹ ਲਹਿਰ ਨੌਂ ਮਹੀਨਿਆਂ ਤੱਕ ਚੱਲੀ ਸੀ। ਅਜੀਤ ਸਿੰਘ ਅਤੇ ਸਹਿਜਾਨੰਦ ਸਰਸਵਤੀ ਦੀ ਯਾਦ ਦੇ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ ਹੈ। ਉੱਨੀ ਸੌ ਸੱਤ 'ਚ ਪਗੜੀ ਸੰਭਾਲ ਓਏ ਜੱਟਾ ਲਹਿਰ ਸ਼ੁਰੂ ਕੀਤੀ ਗਈ ਸੀ। ਅੰਗਰੇਜ਼ ਸਰਕਾਰ ਵੱਲੋਂ ਬਣਾਏ ਤਿੰਨ ਕਾਨੂੰਨਾਂ ਦਾ ਵਿਰੋਧ ਕੀਤਾ ਗਿਆ ਸੀ। ਤਿੰਨੇ ਐਕਟਸ ਦੇ ਵਿੱਚ ਕਿਸਾਨਾਂ ਦੇ ਖਿਲਾਫ ਟੈਕਸ ਵਧਾਇਆ ਗਿਆ ਸੀ ਅਤੇ ਇਸੇ ਦੇ ਰੋਸ ਵਜੋਂ ਇਹ ਲਹਿਰ ਸ਼ੁਰੂ ਹੋਈ ਸੀ। ਆਤਮ ਸਨਮਾਨ ਦੇ ਵਜੋਂ ਆਪਣੇ ਖੇਤਰ ਦੀ ਪਛਾਣ ਵਜੋਂ ਜਾਣੀਆਂ ਜਾਂਦੀਆਂ ਪੱਗਾਂ ਬੰਨ੍ਹ ਕੇ ਇੱਕ ਖਾਸ ਦਿਨ ਮਨਾਇਆ ਗਿਆ ਅਤੇ ਨਾਲ ਹੀ ਸਰਕਾਰ ਦੇ ਖੇਤੀ ਕਾਨੂੰਨਾਂ ਦਾ ਰੱਜ ਕੇ ਵਿਰੋਧ ਹੋਇਆ।